ਹਾਲ ਸਾਰਿਆਂ ਨੂੰ, ਕਿਵੇਂ ਹੋ? ਠੀਕ ਠਾਕ ਹੋ? ਪਰਮਾਤਮਾ ਸਾਰਿਆਂ ਨੂੰ ਠੀਕ ਠਾਕ ਰੱਖੇ, ਚੜ੍ਹਦੀ ਕਲਾ 'ਚ ਰੱਖੇ, ਦਿਨ ਦੁੱਗਣੀ ਰਾਤ ਚੌਗੁਣੀ ਤਰੱਕੀ ਬਖਸ਼ੇ। ਤੇ ਜਿੰਮੂ ਵਿਚਾਰੀ ਦੇ ਦਿਲ 'ਚ ਲੱਤ ਬਹੁਤ ਦੁਖਦੀ ਹੈ। ਜਿੰਮੂ ਦੇ ਨਾ ਪਤਾ ਹੀ ਨਹੀਂ ਕੀ ਪ੍ਰੋਬਲਮ ਹੁੰਦੀ ਹੈ, ਲੰਗ ਮਾਰ ਕੇ ਤੁਰ ਪਤਾ ਨਹੀਂ ਕੀ ਹੋਇਆ ਪਿਆ ਬੁੱਬੂ ਦੇ। ਹਾਂ ਦੇਖੋ, ਚਲਾ ਆ ਜਾ, ਆ ਜਾ, ਆ ਜਾ, ਲੰਗ ਮਾਰਦੀ ਹੈ, ਪਤਾ ਨਹੀਂ ਕੀ ਇਹ ਕਹਿੰਦੇ ਨਾ ਵੀ ਡੀਵਾਰਮਿੰਗ ਨਹੀਂ ਐਤਕੀ ਇਹਦੀ ਹੋਈਗੀ, ਉਹਦੇ ਕਰਕੇ ਵੀ ਪ੍ਰੋਬਲਮ ਆ ਸਕਦੀ ਹੈ, ਉਹਦੇ ਕਰਕੇ ਪ੍ਰੋਬਲਮ ਆਈ ਹੁੰਦੀ ਹੈ। ਇਹਦੀ ਡੀਵਾਰਮਿੰਗ ਨਹੀਂ ਨਾ ਹੋਈਗੀ, ਉਹਦੇ ਨਾਲ ਹੋ ਸਕਦੀ ਹੈ। ਲੰਗੂ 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 ਦੇ ਹੁਣ ਖੁਰਕ ਲਾਉਣ ਲੱਗ ਗਈ ਆ। ਚਲੋ ਜੀ, ਠੰਡ ਅੰਦਰ ਠੰਡ ਲੱਗਦੀ ਹੁਣ, ਬਾਹਰ ਨਹੀਂ, ਹੁਣ ਅੰਦਰ ਠੰਡ ਲੱਗਦੀ। ਅੱਗੇ ਬਾਹਰ ਠੰਡ ਲੱਗਦੀ ਸੀ, ਅੰਦਰ ਨਹੀਂ ਲੱਗਦੀ ਸੀ, ਹੁਣ ਅੰਦਰ ਲੱਗਦੀ, ਬਾਹਰ। ਅੱਜ ਹੁਣ ਬੋਤਲ ਮੰਗਾ ਕੇ ਦੇ, ਹੁਣ ਦਵਾਈ ਦੇ ਕੇ। ਵਿੱਚ ਨਾ ਵੱਢੀ। ਉੱਧਰ ਬੋਤਲ, ਓਏ ਬੋਤਲ ਨਾ ਖੇਡ। ਪੈਰ ਦੇ ਉੱਤੇ ਵੱਜਿਆ। ਲੈ, ਕੀ ਕਰਦਾ? ਇਹ ਮੂੰਹ ਜਿਹਾ ਮੇਰੇ ਸ਼ਾਲ ਤੇ ਖਰਾਬ ਕਰੀ ਜਾਂਦਾ। ਪਹਿਲਾਂ ਤੇ ਜਮਾ ਹੀ ਨਹੀਂ ਉੱਠਦਾ। ਬੋਤਲ ਮਿਲ ਜੇ ਸੀ ਇਹਨੂੰ ਤਾਂ ਕਿਤੋਂ ਵੀ, ਬੋਤਲ ਨਾਲ ਇਹਨੇ ਖੇਡਣਾ ਹੀ ਖੇਡਣਾ। ਦੂਜਾ ਜਿੰਮੂ ਵੀ ਐਂ ਕਰਦਾ ਸੀ, ਉਹ ਬੋਤਲ ਨਾਲ ਹੀ ਖੇਡੀ ਜਾਂਦਾ ਹੁੰਦਾ ਸੀ ਸਾਰਾ ਦਿਨ। ਬਾਲ ਉਹ ਤੇ ਕਿਸੇ ਨੇ ਦਿੱਤੀ ਸੀ ਬਾਲ, ਬਾਲ ਵੀ ਪਈ ਆ। ਤੇ ਬਿੰਦੂ, ਤੇਰੀ ਬਾਲ ਵੀ ਪਈ ਆ। ਸੀ ਜੀ, ਮੇਰਾ ਪੈਰ ਦੁਖਦਾ, ਲੱਤ ਦੁਖਦੀ ਆ ਨਾ। ਲਿਆ, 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 ਕਿੱਥੇ ਆ? ਲਿਆ ਮਲਾ, ਦਵਾਈ ਲਿਆ ਕੇ ਦਿੰਦੇ ਆ। ਕਿਹੜਾ ਪੈਰ ਦੁਖਦਾ ਮੇਰੇ ਬੱਬਲੂ ਦਾ? ਚਲਾ। ਆਈ, ਓਏ, ਓਏ, ਲੜਾਈਆਂ ਕਰਨ ਲੱਗ ਗਿਆ, ਓਏ, ਭੱਜਣ ਲੱਗ ਗਿਆ, ਓਏ, ਭੱਜਣ ਲੱਗ ਗਿਆ। ਭੱਜਣ ਵੀ ਲੱਗ ਗਈ। ਲਿਆ ਦਿਖਾ, ਕਿੱਥੇ? ਲਿਆ, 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 ਲਿਆ। ਇਹ ਉੱਥੇ ਬਾਲ ਪਈ ਆ, ਦੇਖੋ ਬੈਠਾ ਮੰਜੇ ਚੜ੍ਹਿਆ। ਬਾਲ ਕਿੱਥੇ ਆ ਇਹਦੀ ਬਾਲ? ਬਾਲ ਉਧਰ ਉਹਨੇ ਕਿਸੇ ਨੇ ਦਿੱਤੀ ਸੀ ਨਾ, ਆਵਾਜ਼ ਮਾਰ ਕੇ ਪਹਿਲਾਂ। ਪਤਾ ਸੀ ਬਾਲ ਨਾਲ ਖੇਡਦੀ ਆ। ਆਹ ਦੇ, ਇਹ ਦੇ।
ਆਈ ਵਿੱਚ ਵੱਜਦਾ। ਲਿਆ ਖੇਡ ਕੇ, ਲਿਆ ਖੇਡ ਕੇ। ਹੁਣ ਫਿਰ ਭੱਜਣ ਲੱਗ ਗਈ, ਨਹੀਂ ਤਾਂ ਉੱਠਦੀ ਵੀ ਨਹੀਂ ਸਵੇਰੇ, ਇੰਨੀ ਲੱਤ ਦੁਖਦੀ ਸੀ। ਲਿਆ ਉਰੇ। ਕੱਪੜੇ ਅੱਜ ਮੇਰੇ ਧੋਣ ਵਾਲੇ ਰਹਿ ਗਏ। ਚਾਹ ਪੀ ਕੇ ਮੇਰੇ ਦਰਦ ਹੋਣ ਲੱਗ ਗਿਆ, ਪਤਾ ਨਹੀਂ ਕੀ ਚੱਕਰ ਪੈ ਜਾਂਦਾ। ਚੱਲ, ਹਰਜੋਤ ਦੀ ਮੰਮੀ ਕਿੱਥੇ ਆ? ਉਹ ਦੇ ਦਿਸ ਗਈ। ਹਲਦੀ ਸੀ ਆ। ਉਹ ਵੀਨਾ ਕਿੱਥੇ ਆ? ਵੀਨਾ ਕਿਵੇਂ ਦੇਖਦੀ ਦੇਖੀ, ਕਿੱਥੇ ਵੀਨਾ ਹੈ? ਹਰਜੋਤ ਗਿਆ ਟਿਊਸ਼ਨ? ਕਿੰਨੇ ਵਜੇ ਜਾਣਾ? ਅੱਛਾ, ਉੱਥੇ ਪਾਣੀ ਦਿੰਦੇ ਅੱਜ ਇਹਨਾਂ ਨੂੰ, ਪਾਣੀ ਦਿੱਤਾ, ਸ਼ਾਮ ਹੋ ਵੱਜ ਗਏ। ਭਾਈ ਪਤਾ ਨਹੀਂ ਕਿੱਥੇ ਆ, ਉਹ ਪਈ ਆ। ਚੱਕ ਕੇ ਵੀ ਇੱਧਰ ਰੱਖਾਂ। ਲਓ ਜੀ। ਲਓ ਜੀ, ਪਾਣੀ ਪਾਤਾ ਇਹਨਾਂ ਨੂੰ ਸਾਰਿਆਂ ਨੂੰ, ਉਹਨਾਂ ਨੂੰ ਰਹਿ ਗਿਆ। ਇੱਕ ਬੋਲ ਲਈ ਬੈਠਾ, ਇੱਕ ਬੋਤਲ ਲਈ ਬੈਠਾ, ਮਾਲੂ ਲਾਲੂ ਜਿਹਾ। ਇੱਕ ਆ ਕੀ ਅੱਖ ਤੇ ਹੋਇਆ? ਅੱਖ ਤੇ ਚੱਲ ਵੀ ਗਿਆ ਸੋਹਣਿਆ ਮੁੰਡਿਆ। ਲਓ ਜੀ, ਪਾਣੀ ਸਾਰੇ ਬੂਟਿਆਂ ਨੂੰ ਪਾਉਣ ਦਾ। ਲਾਈਟ ਜਗਾਉਣੀ ਹੁਣ ਮੈਂ। ਉੱਪਰ ਜਾਣਾ, ਉੱਪਰ ਵੀ ਗੋਭੀ ਤੇ ਉਹ ਦੇਖ ਕੇ ਆਉਣੀ ਆ। ਆਜੋ ਵੀ ਉੱਪਰ। ਦੇਖੇ ਚਮਕਦਾ, ਜਿੱਦੇ ਦੀ ਮੈਂ ਆਪ ਲਾਉਂਦੀ ਪੋਚਾ। ਇਹ ਤਾਂ ਕੰਮ ਕੁੰਮ ਵਾਲੀਆਂ ਤਾਂ ਗੰਦ ਪਾ ਦਿੰਦੀ। ਜਿਵੇਂ ਲੱਤ ਜਮਾ ਠੀਕ ਹੋ ਗਿਆ, ਪੈਰ ਦੇ ਭੱਜ ਗਿਆ ਉੱਪਰ, ਨਹੀਂ ਤਾਂ ਤੁਰਿਆ ਨਹੀਂ ਸੀ। ਬਹੁਤ ਵਿਚਾਰੀ ਦੇ ਇੰਨਾ ਲੰਗ ਮਾਰਦੀ ਸੀ ਨਾ, ਉਹ ਕਹਿੰਦੇ ਵੀ ਡੀਵਾਰਮਿੰਗ ਨਹੀਂ ਹੋਈ ਕਰਕੇ ਨਾ, ਵੀ ਉਹ ਡੀਵਾਰਮਿੰਗ ਕਰਕੇ ਉਹਦੇ ਨਾਲ ਹੋਇਆ ਨੁਕਸ ਪਿਆ, ਵੀ ਲੀਵਰ 'ਚ ਪ੍ਰੋਬਲਮ ਹੋ ਜਾਂਦੀ ਆ ਇਹਨਾਂ ਦੇ। ਲਓ ਜੀ, ਮੂਹਰੇ ਖੜ ਗਿਆ ਪਹਿਲਾਂ। ਚਲੋ ਤਾਂ ਸਾਫ਼ ਸਫਾਈਆ ਕਰ ਦਿੰਦੀ ਆ, ਵੈਸੇ ਤਾਂ ਵਧੀਆ। ਹਾਂਜੀ, ਕਮਲਾਈ ਪਈ ਗੋਭੀ। ਪਾਣੀ ਦਿੰਦੇ ਨੇ ਜਦੋਂ ਉਹੀ ਨਹੀਂ। ਲਓ ਜੀ, ਜਿਮੂ ਨਾ ਪੁੱਤੇ ਨਾ ਪੱਟੀ ਨਾ।
ਉੱਪਰ ਆ ਗਏ ਸੀ ਮੈਂ ਤੇ ਜਿੰਮੂ ਤੇ ਬੈਂਗਣੀ ਦੇ ਲੱਗ ਜੂ ਕੋਈ ਨਾ ਇਹਨਾਂ ਨੂੰ ਵੀ ਹੌਲੀ ਹੌਲੀ। ਉਰੇ ਆ ਜਿੰਮੂ। ਲਓ ਜੀ, ਉੱਪਰ ਦਾ ਨਜ਼ਾਰਾ ਦੇਖੋ। ਸੋਹਣੇ ਦਿਨ ਨਾ ਕਰ ਕੁਰ। ਡਿੱਗੀ ਪਤਾ ਕਿਉਂ ਪਈ ਹੈ? ਪਾਣੀ ਤੋਂ ਬਿਨਾਂ ਕਮਲਾ ਗਈ। ਹਾਂ ਦੇਖੇ, ਵਧੀਆ ਫੁੱਟ ਜਾਣਾ ਖੜੀ। ਫੁੱਲ ਫੁੱਲ ਦੇਖਦੇ ਇਹਦੇ ਆਦੇ ਲੱਗ ਰਿਹਾ। ਇਹ 'ਚ ਵੀ- ਨਾ ਜੀ ਛੇੜੀ ਨਾ, ਇਹ 'ਚ ਵੀ ਲੱਗ ਰਿਹਾ। ਬਸ ਆਹ ਦੋ ਫੁੱਲ ਲੱਗੇ, ਦੋ ਨਹੀਂ ਵਾਧੂ, ਇੱਕ ਟਾਈਮ ਦੀ ਸਬਜ਼ੀ। ਚਾਹ ਪੀ ਕੇ ਇੱਕਦਮ ਪੇਟ 'ਚ ਦਰਦ ਜਿਹਾ ਹੋਣ ਲੱਗ ਗਿਆ। ਜਿੰਮੂ ਦੇ ਲੱਭ ਕੋਠੇ ਤੋਂ ਉੱਪਰ ਤੱਕ ਗੇੜੇ ਦੇ ਜਾਂਦਾ, ਕੋਈ ਪ੍ਰੋਬਲਮ ਨਹੀਂ ਜਿੰਮੂ ਨੂੰ। ਆ ਜਿੰਮੂ, ਅੱਜ ਅੱਜ ਲਓ ਜੀ। ਕੀ ਕਰਦਾ ਕਹਿੰਦੇ ਮਾਮ ਜਿੰਮੂ? ਨਿੰਮ ਲੱਗਦੀ ਉਹ ਤਾਂ। ਮੋਰ ਕਿੱਥੇ ਬੋਲਦਾ ਹੋਇਆ, ਮੋਰ ਬੋਲਦਾ। ਲਓ ਜੀ, ਪਾਣੀ ਦਿੱਤਾ ਪਾ, ਹੁਣ ਚੱਲਦੇ ਆ ਨੀਚੇ। ਬਾਲੇ ਸੁੱਕੇ ਪਏ ਸੀ। ਹੋ ਸਕਦਾ ਜਿਵੇਂ ਇੱਧਰ ਆ, ਤੈਨੂੰ ਮੈਂ ਮਰਾਉਂਦੀ ਮੂੰਹ, ਤਾਂ ਹੀ ਬਿਮਾਰ ਹੁੰਦੀ ਆ ਤੂੰ। ਵਿੱਚ ਬਾਲਟੀ ਤੇ ਮੂੰਹ ਮਾਰੀ ਜਾਂਦੀ ਹੈ। ਹੈਂ, ਛਿੱਤਰ ਪੈਣਗੇ ਤੇਰੇ। ਚੱਲ ਥੱਲੇ ਚੱਲ, ਚੱਲ ਗਈ। ਚੱਲ ਹੌਲੀ ਹੌਲੀ। ਚਲੋ ਜੀ, ਮੈਂ ਤੇ ਜੀ ਹੁਣ ਚੱਲੇ ਆ ਨੀਚੇ। ਠਹਿਰ ਜਾ, ਠਹਿਰ ਠਹਿਰ ਠਹਿਰ, ਤੈਨੂੰ ਗੰਦੇ ਕੰਮ ਕਰਾਉਂਦੀ ਆ ਮੈਂ, ਗੰਦੇ ਕੰਮ ਕਰਦੀ ਆ ਥਾਂ ਥਾਂ। ਠਹਿਰ ਜਾ। ਆ ਗਏ ਅਸੀਂ ਨੀਚੇ। ਸਭ ਤੋਂ ਪਹਿਲਾਂ ਉੱਪਰ ਵੀ ਸਭ ਤੋਂ ਪਹਿਲਾਂ ਚੜ੍ਹਦੀ ਆ ਤੇ ਨੀਚੇ ਵੀ ਸਭ ਤੋਂ ਪਹਿਲਾਂ ਜਾਂਦੀ ਆ। ਚਲੋ ਵੀ, ਤਾਂ ਮੈਂ ਦਵਾਈ ਲੈਣੀ, ਮੇਰੇ ਤਾਂ ਪੇਟ। ਜਿੰਮੂ ਅੰਦਰ ਆ ਜਾਵੇ। ਜਿੰਮੂ ਬਾਹਰ ਬੈਠਾ ਠੰਡ 'ਚ। ਆ ਜਾ ਪੁੱਤ, ਅੰਦਰ ਆ ਜਾ। ਜਿੰਮੂ ਦੇ ਡੈਡੀ ਗਏ ਹੋਏ ਆ ਦਵਾਈ ਲੈਣ ਤੇ ਜਿੰਮੂ ਹੁਣ ਉਹਨਾਂ ਨੂੰ ਉਡੀਕ 'ਚ ਬੈਠਾ। ਆ ਜਾ ਪੁੱਤ, ਆ ਜਾ। ਕਿਵੇਂ ਬੈਠਾ ਵਾ, ਆ ਜਾ। ਹੁਣ ਕੁਰਸੀ ਚੜ੍ਹ ਕੇ ਬੈਠ ਗਿਆ ਕਿਉਂਕਿ। ਆ ਜਾ, ਚੱਲੀਏ, ਆ ਜਾ, ਆ ਜਾ, ਆ ਜਾ, ਆ ਜਾ, ਆ ਜਾ, ਆ ਜਾ ਅੰਦਰ, ਭੱਜ ਆ ਜਾ। ਲੈ, ਜਿੰਮੂ ਬੈਠਾ ਬਾਹਰ ਵੀ। ਇਹ ਮੌਸਮ ਦੇਖੋ, ਟਾਈਮ ਵੱਜ ਗਏ 6, 6 ਵਜੇ ਦਾ। ਦੇਖੋ ਕਿੰਨਾ ਸੋਹਣਾ।
ਚਲ ਆ bugu, ਆ ਜਾ ਅੰਦਰ, ਆ ਜਾ, ਆ ਜਾ, ਆ ਜਾ, ਆ ਜਾ। ਚਲੋ ਮੈਂ ਦੇਖਦੀ ਹਾਂ ਦਾਲ ਸਬਜ਼ੀ ਤੇ ਚਾਵਲ ਬਣਾਉਣੀ ਆ ਮੈਂ ਤਾਂ ਅੱਜ। ਚਾਵਲਾਂ ਜੀ ਕਰੀ ਜਾਂਦਾ, ਚਾਵਲ ਬਣਾਉਣੀ ਆ। ਕਿ ਚੈੱਕ ਨਾ ਹਜੇ ਪੂਰਾ ਸੈੱਟ ਨਹੀਂ ਹੁੰਦਾ, ਸੈੱਟ ਹੈ ਪਰ ਉਹਨਾਂ ਆ ਤਾਂ ਗਾਜਰਾਂ ਤੇ ਮਟਰ, ਮਟਰ ਨਹੀਂ, ਆਲੂ ਮੈਂ ਬਣਾਉਣੇ ਨਹੀਂ, ਮੈਂ ਗਾਜਰ ਤੇ ਮਟਰ ਬਣਾਉਂਗੀ ਸਵੇਰੇ, ਸਵੇਰੇ ਮੰਗਾਉਂਗੀ। ਆ ਜੀ ਅੰਦਰ ਆ ਜਾ ਭੱਜ ਕੇ ਪੁੱਤ। ਚਲੋ ਹੁਣ ਕਈ ਤਾਂ ਰੌਲਾ ਪਾਈ ਜਾਂਦੇ ਵੀ ਸੁਖਬੀਰ ਬਾਦਲ ਤੇ ਨਹੀਂ ਗੋਲੀ ਚਲਾਈ, ਤਾਂ ਅਕਾਲ ਤਖਤ ਸਾਹਿਬ ਤੇ ਚਲਾਈ ਆ, ਗੁਰੂ ਘਰ ਤੇ ਚਲਾਈ ਆ, ਹਨਾ। ਤੇ ਪਤਾ ਨਹੀਂ ਅਗਲੇ ਦੇ ਮਨ 'ਚ ਕੀ ਮਨਸ਼ਾ ਹੋਊ, ਕੀ ਉਹਦੇ ਤੇ ਵਿਚਾਰੇ ਨਾਲ ਕੀ ਹੋਇਆ। ਹੁਣ ਵਿਚਾਰੇ ਕਹਿ ਸਕਦੇ ਆਪਾਂ ਤਾਂ ਕੀ ਉਹਦੇ ਨਾਲ ਪਹਿਲਾਂ ਸਿੱਖਾਂ ਨਾਲ ਬਹੁਤ ਅੱਤਿਆਚਾਰ ਹੋਏ ਨਾ, ਕੀ ਪਤਾ ਉਹਨਾਂ ਕੀ ਅੱਤਿਆਚਾਰ ਹੋਏ। 75 ਸਾਲ ਦਾ ਉਹਦਾ ਮਨ ਕਰਦਾ ਹੀ ਨੀਗਾ, ਕੀ ਪਤਾ ਕਿੰਨਾ ਕੁ ਦੁਖੀ ਹੋਊਗਾ। ਤੇ ਚਲੋ ਕਈ ਆਏ ਨਹੀਂ ਸੰਤੁਸ਼ਟ, ਕਹੀ ਜਾਂਦੇ ਵੀ ਅਸੀਂ ਸਜ਼ਾ ਤੋਂ ਸੰਤੁਸ਼ਟ ਨਹੀਂ, ਪਰ ਹੈ ਤਾਂ ਵੀ ਜਥੇਦਾਰ ਨੇ ਤਾਂ ਬਹੁਤ ਹੁਣ ਜਿੰਨੇ ਕੁ ਜੋਗੇ ਜੋ ਜਥੇਦਾਰ ਦਾ ਕੰਮ ਹੁੰਦਾ ਹੋਏ। ਹੁਣ ਪੁਲਿਸ ਦੀ ਸਜ਼ਾ ਤਾਂ ਉਹ ਦੇ ਨਹੀਂ ਸਕਦੇ ਸੀ, ਕਾਨੂੰਨੀ ਸਜ਼ਾ ਤਾਂ ਜਾਂ ਪਰਮਾਤਮਾ ਦਿੰਦਾ ਤੇ ਜਾਂ ਫਿਰ ਹਨਾ ਪੁਲਿਸ ਦਿੰਦੀ ਆ। ਚਲੋ ਜੀ, ਵਧੀਆ ਵੀਡੀਓ ਵਧੀਆ ਲੱਗੇ, ਸਬਸਕ੍ਰਾਈਬ, ਸ਼ੇਅਰ ਤੇ ਲਾਈਕ ਕਰ ਦਿਓ ਜੀ।